ਓਹੋ, ਇਹ ਮੈਡਮ ਕੱਲ੍ਹ ਅਜੇ ਪੇਕੇ ਗਈ, ਅੱਜ ਫੇਰ ਫੋਨ ਹੁਣੇ ਕਰ ਦਿੱਤਾ। ਚੈਨ ਨਾਲ ਰਹਿਣ ਨਹੀਂ ਦਿੰਦੇ ਇੱਥੇ ਦੇ। ਹੈਲੋ।
ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਡਮ, ਕੀ ਹਾਲ ਹੈ?
ਹਾਲ ਕੀ ਹੋਣੇ ਆ, ਮੈਂ ਤੇ ਇੰਨੀ ਸੱਚੀ ਕਨਫਿਊਜ਼ ਹੋਈ ਪਈ ਆਂ।
ਪੇਕੇ ਘਰ ਆ ਕੇ ਵੀ ਕਨਫਿਊਜ਼?
ਉਹ ਤੁਹਾਨੂੰ ਨਹੀਂ ਪਤਾ ਹੈਗਾ, ਮੈਂ ਇੱਥੇ ਆਈ ਆਂ ਤੇ ਇਹਨਾਂ ਨੇ ਗਾਂਹ ਅੱਗੋਂ ਹੋਰ ਹੀ ਪ੍ਰੋਗਰਾਮ ਬਣਾ ਲਏ ਆ। ਇਹ ਕਹਿਣ ਡਏ ਕਿ ਭਰਾ ਵਾਸਤੇ ਕੁੜੀ ਵੇਖਣ ਜਾਣੀ।
ਲੈ, ਇਹ ਤੇ ਖੁਸ਼ੀ ਦੀ ਗੱਲ ਆ, ਵਧਾਈਆਂ ਵਾਲੀ ਗੱਲ ਆ, ਤੇ ਤੁਹਾਨੂੰ ਕਨਫਿਊਜ਼ਨ ਹੋਈ ਜਾ ਰਹੀ ਆ।
ਖੁਸ਼ੀ ਦੀ ਗੱਲ ਕਿੱਥੋਂ ਆ? ਇਹਨਾਂ ਨੇ ਸਾਰੀ ਜਿਹੜੀ ਆ ਜ਼ਿੰਮੇਵਾਰੀ ਮੇਰੇ ਤੇ ਸੁੱਟਤੀ ਆ। ਕੱਲ੍ਹ ਨੂੰ ਹੁਣ ਕੋਈ ਅਬੀ ਨਬੀ ਹੋ ਜੇ, ਕੁਛ ਹੋ ਜੇ ਤੇ ਇਹਨਾਂ ਨੇ ਮੁੜ ਕੇ ਮੇਰੇ ਤੇ ਉਂਗਲ ਸਾਰਿਆਂ ਨੇ ਚੁੱਕਣੀ।
ਉਹ ਯਾਰ ਦੇਖੋ, ਇੰਨਾ ਡਰਨ ਦੀ ਇਹ ਲੋੜ ਨਹੀਂ ਹੁੰਦੀ। ਬੜਾ ਸਿੱਧਾ ਜਿਹਾ ਕੰਮ ਹੈ। ਕੋਈ ਵੀ ਕੁੜੀ ਹੈ ਜਾਂ ਕੋਈ ਵੀ ਬੰਦਾ, ਉਹਦੀ ਗੱਲਬਾਤ ਤੋਂ ਬੰਦੇ ਦਾ ਪਤਾ ਲੱਗ ਜਾਂਦਾ।
ਜਦੋਂ ਕੁੜੀ ਵੇਖਣ ਜਾਓ ਨਾ, ਉਦੋਂ ਉਹਨਾਂ ਦੇ ਰੰਗ ਢੰਗ ਹੋਰ ਹੁੰਦੇ ਆ। ਅੱਛਾ। ਤੇ ਜਦੋਂ ਮੁੜ ਕੇ ਸਾਲ 2 ਸਾਲ ਤੇ ਅਸਲੀ ਰੂਪ ਤੇ ਉਦੋਂ ਵਿਖਾਉਂਦੀਆਂ ਨੇ।
ਓਹੋ। ਚਲੋ, ਤੁਹਾਡੀ ਕਨਫਿਊਜ਼ਨ ਜਾਇਜ਼ ਹੈ ਫਿਰ, ਪਰ ਮੈਂ ਤੁਹਾਨੂੰ ਇੱਕ ਫਾਰਮੂਲਾ ਦੱਸਦਾ ਛੋਟਾ ਜਿਹਾ, ਠੀਕ ਹੈ? ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਆਮ ਸਾਡੇ ਪਰਿਵਾਰਾਂ 'ਚ ਰਿਵਾਜ ਆ ਕਿ ਜਦੋਂ ਕੋਈ ਵੇਖ ਵਿਖਾਈ ਹੁੰਦੀ ਹੈ ਤੇ ਕੁੜੀ ਚਾਹ ਲੈ ਕੇ ਆਉਂਦੀ ਹੈ, ਠੀਕ ਹੈ? ਚਾਹ ਸਰਵ ਕਰੇਗੀ। ਸਾਡੇ ਲੋਕਾਂ ਨੇ ਬੜਾ ਕੁਝ ਖਾਣ ਪੀਣ ਲਈ ਰੱਖਿਆ ਹੁੰਦਾ, ਪਰ ਬਿਸਕੁਟ ਜ਼ਰੂਰ ਰੱਖਦੇ ਆ। ਹਾਂਜੀ। ਭਾਵੇਂ ਮਿੱਠੇ ਹੋਣ ਤੇ ਭਾਵੇਂ ਨਮਕੀਨ। ਹੁਣ ਗੱਲ ਨੋਟ ਕਰਨ ਵਾਲੀ ਹੈ ਕੁੜੀ ਦੀ ਬੋਲ ਚਾਲ ਤੋਂ, ਠੀਕ ਹੈ? ਹੁਣ ਜੇ ਤੇ ਕੁੜੀ ਬਿਸਕੁਟ ਨੂੰ ਬਿਸਕੁਟ ਕਵੇ, ਓਕੇ, ਠੀਕ ਹੈ, ਫਿਰ ਤੇ ਅੱਖਾਂ ਬੰਦ ਕਰਕੇ ਹਾਂ ਕਰ ਦਿਓ, ਬਿਲਕੁਲ ਟਿਕਾਊ, ਠੀਕ ਹੈ ਜੀ? ਹੁਣ ਜੇ ਕੁੜੀ ਬਿਸਕੁਟ ਨੂੰ ਬਿਸਕਿਟ ਕਹਿੰਦੀ ਹੈ ਨਾ, ਫਿਰ ਥੋੜਾ ਰੁਕਣਾ ਪੈਣਾ ਤੁਹਾਨੂੰ। ਫਿਰ 2-4 ਦਿਨ ਇਧਰੋਂ ਉਧਰੋਂ ਪੁੱਛ ਪੜਤਾਲ ਕਰਕੇ ਫੇਰ ਹੀ ਹਾਂ ਨਾ ਕਰੋ, ਠੀਕ ਹੈ? ਤੇ ਜੇ ਕੁੜੀ ਬਿਸਕੁਟ ਨੂੰ ਕੂਕੀਜ਼ ਕਹਿੰਦੀ ਆ, ਤੇ ਫੇਰ ਕੋਰੀ ਨਾ ਕਰ ਦਿਓ, ਸਹੁੰ ਵੱਡੇ ਮਹਾਰਾਜ ਦੀ, ਨਹੀਂ ਤੇ ਸਾਰੇ ਟੱਬਰ ਦੀਆਂ ਪੂਛਾਂ ਚੁਕਾ ਦੂੰ।